MLA ਰਮਨ ਅਰੋੜਾ ਦੇ ਘਰ ਦੇ ਬਾਹਰ ਦੀਆਂ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਕਿ ਜਿਹੜੀ ਵਿਜੀਲੈਂਸ ਵੱਲੋਂ ਜਿਹੜੀ ਉਹਨਾਂ ਦੇ ਘਰ ਦੇ ਵਿੱਚ RAID ਕੀਤੀ ਗਈ ਹੈ, ਤਾਂ ਉੱਥੇ ਹੀ ਤੁਸੀਂ ਦੇਖ ਸਕਦੇ ਹੋ ਕਿ ACP West ਵੀ ਪਹੁੰਚ ਚੁੱਕੇ ਨੇ। ਦੱਸ ਦਈਏ ਕਿ ਕੁਝ ਸਮੇਂ ਪਹਿਲਾਂ ਜਿਹੜੀ ਹੈ ਸਿਕਿਉਰਿਟੀ ਜਿਹੜੀ ਵਾਪਸ ਲੈ ਲਿੱਤੀ ਗਈ ਸੀ। ਉਸ ਤੋਂ ਬਾਅਦ ਅੱਜ ਜਿਹੜੀ ਹੈ ਉਹਨਾਂ ਦੇ ਘਰ ਦੇ ਉੱਪਰ ਜਿਹੜੀ ਘਰ ਵਿਜੀਲੈਂਸ ਦੀ ਟੀਮ ਪਹੁੰਚੀ ਹੈ, ਤਾਂ ਉਹਨਾਂ ਵੱਲੋਂ ਜਿਹੜੀ ਇੱਥੇ RAID ਕੀਤੀ ਗਈ ਹੈ। ਹਾਲੇ ਵਿਜੀਲੈਂਸ ਦੇ ਅਧਿਕਾਰੀ ਜਿਹੜੇ ਬਾਹਰ ਨਹੀਂ ਆਏ ਹੈ ਕਿ ਕਿਹਨਾਂ ਕਾਰਨਾਂ ਕਰਕੇ ਜਿਹੜੀ RAID ਹੈ ਕੀਤੀ ਗਈ ਹੈ। ਹਾਲੇ ਅਧਿਕਾਰੀ ਜਿਹੜੇ ਬਾਹਰ ਨਹੀਂ ਆਏ, ਉਹਨਾਂ ਨਾਲ ਗੱਲਬਾਤ ਨਹੀਂ ਹੋਈ। RAID ਤੋਂ ਬਾਅਦ ਅੰਦਰ ਵਿਜੀਲੈਂਸ ਦੀਆਂ ਟੀਮਾਂ ਪਹੁੰਚੀਆਂ ਹੋਈਆਂ। ਕੀ ਗੱਲਬਾਤ ਆ ਅੰਦਰ, ਕਿਹੜੀ ਜਾਂਚ ਜਿਹੜੀ ਵਿਜੀਲੈਂਸ ਟੀਮ ਵੱਲੋਂ ਜਿਹੜੀ ਚੱਲ ਰਹੀ ਹੈ, ਕਿਹੜੀ ਅੰਦਰ ਪੁੱਛਗਿੱਛ ਹੋ ਰਹੀ ਹੈ। ਔਰ ਮੌਕੇ ਤੇ ਦੇਖ ਸਕਦੇ ਹੋ ਕਿ ਜਿਹੜਾ ਕਾਫੀ ਇੱਥੇ ਪੁਲਿਸ ਪ੍ਰਸ਼ਾਸਨ ਜਿਹੜਾ ਭਾਰੀ ਬਲ ਉਹਨਾਂ ਦੇ ਘਰ ਦੇ ਬਾਹਰ ਤਾਇਨਾਤ ਕੀਤਾ ਗਿਆ। jalandhar ਸ਼ਹਿਰ ਤੋਂ ਇਸ ਵੇਲੇ ਦੀ ਵੱਡੀ ਅਪਡੇਟ ਜਿਹੜੀ ਤੁਹਾਨੂੰ ਜਿਹੜੀ ਸਾਂਝੀ ਕੀਤੀ ਜਾ ਰਹੀ ਹੈ। ਉਹਨਾਂ ਦੀ ਰਿਹਾਇਸ਼ ਦੇ ਬਾਹਰ ਖੜੇ ਹੋਏ ਆ, ਜਿੱਥੇ ਉਹਨਾਂ ਦੀ ਰਿਹਾਇਸ਼ ਹੈ ਉਹਦੇ ਅਸੀਂ ਬਿਲਕੁਲ ਬਾਹਰ ਖੜੇ ਆ। ਸੋ ਜਿਹੜੇ ਨਵੇਂ ਦਰਸ਼ਕ ਜੁੜ ਚੁੱਕੇ ਨੇ, ਇੱਕ ਵਾਰੀ ਫਿਰ ਦੱਸ ਦਈਏ ਕਿ jalandhar ਸ਼ਹਿਰ ਦੀ ਜਿਹੜੀ ਖਬਰ ਹੈ ਜਿਹੜੀ ਤੁਹਾਨੂੰ ਸਾਂਝੀ ਕੀਤੀ ਜਾ ਰਹੀ ਹੈ public update TV ਦੇ ਉੱਪਰ। ਸੋ ਤਸਵੀਰਾਂ ਤੁਹਾਨੂੰ ਜਿਹੜੀਆਂ ਸਾਂਝੀਆਂ ਕਰ ਰਹੇ ਹਾਂ ਲਗਾਤਾਰ ਜਿਹੜੀਆਂ ਉਹਨਾਂ ਦੇ ਘਰ ਦੇ ਬਾਹਰ ਦੀਆਂ, ਜਿੱਥੇ ਈਡੀ ਜਿਹੜਾ ਵਿਜੀਲੈਂਸ ਵੱਲੋਂ ਜਿਹੜੀ ਹੈ RAID ਕੀਤੀ ਗਈ ਹੈ ਔਰ ਅਧਿਕਾਰੀ ਜਿਹੜੇ ਅੰਦਰ ਨੇ, ਕਾਫੀ ਬਾਹਰ ਇਸ ਵੇਲੇ ਤੁਸੀਂ ਦੇਖ ਸਕਦੇ ਹੋ ਪੁਲਿਸ ਪ੍ਰਸ਼ਾਸਨ ਜਿਹੜਾ ਖੜਾ ਹੋਇਆ ਮੌਕੇ ਤੇ, ACP West ਜਿਹੜੇ ਖੜੇ ਹੋਏ ਨੇ ਘਰ ਦੇ ਉਹਨਾਂ ਦੇ ਬਾਹਰ, ਜਿੱਥੇ ਕਾਫੀ ਪੁਲਿਸ ਪ੍ਰਸ਼ਾਸਨ ਜਿਹੜਾ ਤਾਇਨਾਤ ਹੈ ਔਰ ਲਗਾਤਾਰ ਤਸਵੀਰਾਂ ਤੁਹਾਨੂੰ ਜਿਹੜੀਆਂ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ। ਔਰ ਇੱਥੇ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਮਾਮਲਾ ਹੈ jalandhar ਸ਼ਹਿਰ ਦਾ ਮਾਮਲਾ ਹੈ। jalandhar ਸ਼ਹਿਰ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਾਫੀ ਵੱਡੀ ਜਿਹੜੀ ਅਪਡੇਟ ਹੈ ਇਸ ਵੇਲੇ ਦੀ ਤੁਹਾਨੂੰ ਸਾਂਝੀ ਕੀਤੀ ਜਾ ਰਹੀ ਹੈ ਸਾਡੇ ਚੈਨਲ ਰਾਹੀਂ। ਔਰ ਹਾਲੇ ਵਿਜੀਲੈਂਸ ਦੀ ਟੀਮ ਜਿਹੜੀ ਹੈ ਬਾਹਰ ਨਹੀਂ ਆਈ, ਇਸ ਚੀਜ਼ ਦੀ ਪੁਸ਼ਟੀ ਨਹੀਂ ਹੋ ਪਾਈ ਕੀ ਅੰਦਰ ਗੱਲਬਾਤ ਹੈ, ਕਿ RAID ਜਿਹੜੀ ਕੀਤੀ ਗਈ ਹੈ, ਕਿਹਨਾਂ ਕਾਰਨਾਂ ਕਰਕੇ ਜਿਹੜੀ RAID ਹੈ ਮਾਰੀ ਗਈ ਹੈ। ਔਰ ਵਿਜੀਲੈਂਸ ਟੀਮ ਜਿਹੜੀ ਹੈ ਅੰਦਰ ਪਹੁੰਚੀ ਹੋਈ ਹੈ ਔਰ punjab ਸਰਕਾਰ ਤੋਂ ਹੀ ਰਮਨ ਅਰੋੜਾ ਵਿਧਾਇਕ ਨੇ, ਤਾਂ punjab ਸਰਕਾਰ ਵੱਲੋਂ ਹੀ ਵਿਜੀਲੈਂਸ ਵੱਲੋਂ ਜਿਹੜੀ ਇਹ RAID ਹੈ ਕੀਤੀ ਗਈ ਹੈ। ਸੋ ਦੇਖ ਸਕਦੇ ਹੋ ਲਗਾਤਾਰ ਜਿਹੜੀ ਤੁਹਾਨੂੰ ਅਪਡੇਟ ਹੈ ਸਾਂਝੀ ਕੀਤੀ ਜਾ ਰਹੀ, ਲਗਾਤਾਰ ਤਸਵੀਰਾਂ ਨੇ jalandhar ਸ਼ਹਿਰ ਦੀਆਂ ਮੌਕੇ ਤੇ।
ਦੱਸ ਰਹੇ ਤਸਵੀਰਾਂ ਜੀ ਦਿਖਾਉਣ ਦੀ ਕੋਸ਼ਿਸ਼ ਕਰਦੇ, jalandhar ਦੀਆਂ ਤਸਵੀਰਾਂ, ਰਮਨ ਅਰੋੜਾ ਜੀ ਦੇ ਘਰ ਦੇ ਬਾਹਰਲੀਆਂ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਦੇ ਵੇ। ਤੁਸੀਂ ਦੇਖ ਸਕਦੇ ਹੋ ਕਿਹੜੀ।
ਸੋ ਜਿਹੜੇ ਨਵੇਂ ਦਰਸ਼ਕ ਜੁੜੇ, ਇੱਕ ਵਾਰੀ ਫੇਰ ਦੱਸ ਦਈਏ ਕਿ ਤੁਹਾਨੂੰ ਉਹਨਾਂ ਦੇ ਘਰ ਦੇ ਬਾਹਰ ਦੀਆਂ ਤਸਵੀਰਾਂ ਜਿਹੜੀਆਂ ਸਾਂਝੀਆਂ ਕਰ ਰਹੇ ਹਾਂ। ਔਰ ਹਾਲੇ ਤੱਕ ਜਿਹੜੀ ਟੀਮ ਹੈ ਵਿਜੀਲੈਂਸ ਦੀ ਉਹ ਬਾਹਰ ਨਹੀਂ ਆਈ। ਇਹਨਾਂ ਕਾਰਨਾਂ ਦਾ ਨਹੀਂ ਪਤਾ ਲੱਗ ਸਕਿਆ ਕਿ ਕਿਹਨਾਂ ਕਾਰਨਾਂ ਕਰਕੇ ਉਹਨਾਂ ਦੇ ਜਿਹੜੀ ਗ੍ਰਹਿ ਵਿਖੇ ਜਿਹੜੀ RAID ਹੈ ਘਰ ਕੀਤੀ ਗਈ ਹੈ। ਔਰ ਪੁਲਿਸ ਪ੍ਰਸ਼ਾਸਨ ਉਹਨਾਂ ਦੇ ਘਰ ਦੇ ਬਾਹਰ ਜਿਹੜਾ ਖੜਾ ਹੋਇਆ ਔਰ ਅੰਦਰ ਜਿਹੜੀ ਵਿਜੀਲੈਂਸ ਟੀਮ ਜਿਹੜੀ ਪਹੁੰਚੀ ਹੋਈ ਹੈ, ਭਾਰੀ ਮਾਤਰਾ ਵਿੱਚ ਜਿਹੜੇ ਇੱਥੇ ਵਿਜੀਲੈਂਸ ਦੇ ਅਧਿਕਾਰੀ ਨੇ ਇੱਥੇ ਪਹੁੰਚੇ ਨੇ। ਔਰ ਵਕੀਲ ਸਾਹਿਬ ਵੀ, ਹਾਂਜੀ, ਐਡਵੋਕੇਟ ਸਾਹਿਬ ਪਹੁੰਚੇ ਮੌਕੇ ਤੇ, ਕੀ ਮਾਮਲਾ ਕੀ ਸਰ ਹੋਇਆ ਜੀ?
ਮਾਮਲਾ ਸਰ, ਸਾਨੂੰ ਮਾਰਨਿੰਗ ਪਤਾ ਲੱਗਿਆ ਕਿ ਪੁਲਿਸ ਨੇ ਰਮਨ ਅਰੋੜਾ ਜੀ ਦੇ ਘਰੇ RAID ਮਾਰੀ ਹੈ।
ਜੀ ਜੀ।
ਪਰ ਹੁਣ ਤੱਕ ਇਹਨਾਂ ਨੇ ਪੂਰਾ ਦੱਸਿਆ ਨਹੀਂ, ਸਾਨੂੰ ਅੰਦਰ ਜਾਣ ਨਹੀਂ ਦੇ ਰਹੇ।
ਤੁਸੀਂ ਉਹਨਾਂ ਦੇ
ਅਸੀਂ ਕਹਿ ਰਹੇ ਲੀਗਲ ਐਡਵਾਈਜ਼ਰ, ਅਸੀਂ ਉਹਨਾਂ ਦੇ ਲੀਗਲ ਐਡਵੋਕੇਟ ਆ, ਸਾਨੂੰ ਅੰਦਰ ਜਾਣ ਦਿੱਤਾ ਜਾਵੇ।
ਜੀ, ਨਹੀਂ, ਕਿੰਨੇ ਸਰ?
ਐਡਵੋਕੇਟ ਸੰਜੂ ਸ਼ਰਮਾ।
ਕਿੰਨੀ ਦੇਰ ਪਹਿਲਾਂ RAID ਹੋਈ ਸਰ?
ਸਰ, ਮਾਰਨਿੰਗ ਹੋਈ ਹੈ ਕਹਿ ਰਹੇ ਆ।
ਮਾਰਨਿੰਗ RAID ਹੋਈ, ਕਿੰਨੇ ਕੁ ਵਜੇ?
ਸਰ, ਟਾਈਮਿੰਗ ਦਾ ਤਾਂ ਪ੍ਰੋਪਰ ਪਤਾ ਨਹੀਂ ਹੈ ਜੀ ਕਦੋਂ ਹੋਈ ਹੈ। ਜਦੋਂ ਸਾਨੂੰ ਇੰਟੀਮੇਸ਼ਨ ਆਈ ਤਾਂ ਔਨ the spot ਪਹੁੰਚ ਗਏ।
ਐਗਜ਼ੈਕਟਲੀ ਕੋਈ ਐਲੀਗੇਸ਼ਨ ਦਾ ਤੁਹਾਡੇ ਨਾਲ ਹੋਇਆ?
ਜੋ ਵਿਜੀਲੈਂਸ
ਅੱਧਾ ਘੰਟਾ ਜਾਂ ਘੰਟਾ ਵੱਧ ਤੋਂ ਵੱਧ ਹੋਇਆ।
ਐਲੀਗੇਸ਼ਨ ਦਾ ਪਤਾ ਲੱਗਾ ਕਿ ਕੀ ਆਪਣੇ
ਐਲੀਗੇਸ਼ਨ ਕੁਝ ਵੀ ਨਹੀਂ ਲਗਾ ਰਹੇ ਕਿ ਅੰਦਰ ਜਾਣ ਹੀ ਨਹੀਂ ਦੇ ਰਹੇ। ਜਿਹੜਾ ਸਾਨੂੰ ਐਲੀਗੇਸ਼ਨ ਲਗਾ ਪਤਾ ਲੱਗੇ ਕਿ ਜਿਹੜੀ ਅੱਜ RAID ਮਾਰੀ ਇਹਨਾਂ ਨੇ, ਕਿਸ ਰਿਗਾਰਡਿੰਗ ਮਾਰੀ ਹੈ।
ਜੀ।
ਸਾਨੂੰ ਦੱਸ ਹੀ ਨਹੀਂ ਰਹੇ, ਨਾ ਅੰਦਰ ਜਾਣ ਦੇ ਰਹੇ। ਸਾਨੂੰ ਤਾਂ ਰੋਕ ਨਹੀਂ ਸਕਦੇ ਐਡਵੋਕੇਟ ਨੂੰ, ਫਿਰ ਵੀ ਸਾਨੂੰ ਇਹਨਾਂ ਨੇ ਬਾਹਰ ਰੋਕਿਆ ਹੈ ਕਿ ਜਦੋਂ ਤੁਹਾਡਾ ਮੈਸੇਜ ਅੰਦਰ ਲਾ ਦਿੱਤਾ ਗਿਆ, ਜਦੋਂ ਤੱਕ ਅੰਦਰੋਂ ਇੰਟੀਮੇਸ਼ਨ ਆਉਂਦੀ ਹੈ ਤਾਂ ਤੁਹਾਨੂੰ ਬੁਲਾ ਲਿਆ।
ਜੀ। ਰਮਨ ਜੀ ਨਾਲ ਵੀ ਤੁਹਾਡੀ ਗੱਲਬਾਤ ਹੋਈ ਹੈ ਕੋਈ?
ਰਮਨ ਜੀ ਨਾਲ ਨਹੀਂ ਇਹ ਕੋਈ ਗੱਲਬਾਤ ਹੋਈ।
ਜਿਹੜੇ AAP arrest ਹੋਏ, ਉਸ ਕੇਸ ਨਾਲ ਲਿੰਕ ਕਰਕੇ ਇਸ ਚੀਜ਼ ਨੂੰ ਲੈ ਰਹੇ ਹੋ?
ਨਹੀਂ ਸਰ, ਇਹਦੇ ਬਾਰੇ ਕੁਝ ਨਹੀਂ ਦੱਸ ਸਕਦੇ। ਇਹਨਾਂ ਦੇ ਕੋਈ ਐਲੀਗੇਸ਼ਨ ਨਹੀਂ ਆਇਆ ਅਜੇ ਤੱਕ ਬਾਹਰ।
ਠੀਕ ਹੈ ਜੀ।
ਚਲੋ। ਤੁਸੀਂ ਦੇਖ ਸਕਦੇ ਹੋ, ਦਿਖਾਉਣ ਦੀ ਕੋਸ਼ਿਸ਼ ਕਰ jalandhar ਦੀਆਂ ਬਹੁਤ
ਸੋ ਇਹ ਤਸਵੀਰਾਂ ਤੁਹਾਨੂੰ ਜਿਹੜੀਆਂ ਸਾਂਝੇ ਕਰ ਰਹੇ ਲਗਾਤਾਰ, ਜਿੱਥੇ jalandhar ਸ਼ਹਿਰ ਦੀਆਂ ਤਸਵੀਰਾਂ ਜਿਹੜੀਆਂ ਤੁਹਾਨੂੰ ਜਿਹੜੀਆਂ ਸਾਂਝੇ ਕੀਤੀਆਂ ਜਾ ਰਹੀਆਂ ਨੇ, ਜਿੱਥੇ RAID ਜਿਹੜੀ ਹੋਈ ਹੈ, ਜੋ ਕਿ ਹਲਕਾ ਸੈਂਟਰਲ ਦੇ ਜਿਹੜੇ ਵਿਧਾਇਕ ਨੇ ਰਮਨ ਅਰੋੜਾ, ਉਹਨਾਂ ਦੇ ਘਰ ਦੇ ਬਾਹਰ ਦੀਆਂ ਤਸਵੀਰਾਂ ਤੁਹਾਨੂੰ ਜਿਹੜੀਆਂ ਸਾਂਝੇ ਕੀਤੀਆਂ ਜਾ ਰਹੀਆਂ। ਔਰ ਕਾਫੀ ਬਾਪੂ ਜੀ, ਕੀ ਗੱਲਬਾਤ ਕੀ ਹੋਈ ਸੀ ਜੀ, ਪਤਾ ਲੱਗਾ?
ਉਹਨੇ ਮੈਂ ਭਾਜੀ ਫੜਿਆ ਜੋ ਫੜਿਆ ਸੀਗਾ ਉਹਦੇ ਚ ਮੋਬਾਈਲ ਚ ਆਇਆ ਸੀਗਾ ਵੀ ਰਮਨ ਅਰੋੜਾ ਫੜੇ ਗਏ ਨੇ।
ਅੱਛਾ ਜੀ।
ਹੋ ਗਏ ਤੇ ਫਿਰ ਮੈਂ ਗੁਆਂਢੀ ਇਹਨਾਂ ਦਾ ਤੇ ਮੈਂ ਪਤਾ ਕਰਨ ਆਇਆ ਸੀ, ਦੇਖ ਲਵਾਂ।
ਅੱਛਾ, ਤੁਸੀਂ ਦੇਖਣ ਆਏ ਸੀ ਮਤਲਬ? ਨਹੀਂ, ਹਲੇ ਫੜੇ, ਕਹਿੰਦੇ ਫੜੇ ਨਹੀਂ ਗਏ ਹਲੇ, ਮਤਲਬ ਉਦਾਂ।
ਪਤਾ ਨਹੀਂ ਜੀ, ਸਾਨੂੰ ਇਸ ਗੱਲ ਦਾ ਨਹੀਂ ਪੂਰਾ।
ਮਤਲਬ ਉਦਾਂ ਟੀਮ ਟੂਮ ਜਦੋਂ ਸਵੇਰੇ ਇੱਥੇ ਆਈ ਸੀ?
ਨਹੀਂ, ਸਾਨੂੰ ਇਸ ਗੱਲ ਦਾ ਨਹੀਂ ਕੋਈ ਪਤਾ, ਮੈਂ ਤਾਂ ਗੁਆਂਢੀ ਇਹਨਾਂ ਦਾ ਹੈਗਾ, ਮੈਂ ਤਾਂ ਪਤਾ ਕਰਨ ਆਇਆ ਸੀਗਾ ਵੀ ਕੀ ਹੋ ਗਿਆ ਬਸ।
ਨਹੀਂ, ਜਦੋਂ ਵਿਜੀਲੈਂਸ ਆਈ ਸੀ ਉਦੋਂ? ਅੱਛਾ ਜੀ।
ਕੁਝ ਨਹੀਂ ਪਤਾ।
ਤੁਹਾਨੂੰ ਕੀ ਪਤਾ ਲੱਗਾ ਕਿ ਫੜੇ ਗਏ?
ਬਸ ਫੜੇ ਗਏ ਨੇ ਬਸ। ਮੋਬਾਈਲ।
ਕੌਣ ਫੜੇ ਗਏ?
ਰਮਨ ਅਰੋੜਾ ਜੀ।
ਅੱਛਾ ਜੀ, ਕਾਹਤੋਂ ਫੜੇ ਗਏ, ਨਹੀਂ ਪਤਾ?
ਬਸ ਇਹ ਨਹੀਂ ਕੋਈ ਪਤਾ ਲੱਗਾ ਜੀ।
ਠੀਕ ਹੈ।
ਠੀਕ ਹੈ। ਤੇ ਦੱਸ ਗੁਆਂਢੀਆਂ ਵੱਲੋਂ ਪੁਸ਼ਟੀ ਕੀਤੀ ਲੋਕਾਂ ਵੱਲੋਂ।
ਗੁਆਂਢੀਆਂ ਵੱਲੋਂ ਪੁੱਛ।
ਸੋ ਤਸਵੀਰਾਂ ਜਿਹੜੀਆਂ ਲਗਾਤਾਰ ਤੁਹਾਨੂੰ ਸਾਂਝੀਆਂ ਕਰ ਰਹੇ ਹਾਂ, jalandhar ਸ਼ਹਿਰ ਦੀਆਂ ਜਿਹੜੀਆਂ ਤਸਵੀਰਾਂ ਨੇ, ਜਿੱਥੇ MLA ਰਮਨ ਅਰੋੜਾ ਦੇ ਘਰ ਦੇ ਬਾਹਰ ਜਿਹੜੀ ਦੇਖੋ ਬੈਰੀਕੇਡਿੰਗ ਜਿਹੜੀ ਕੀਤੀ ਗਈ ਹੈ ਪੁਲਿਸ ਵੱਲੋਂ। ਸੋ ਬਾਕੀ ਜਿਵੇਂ ਵਿਜੀਲੈਂਸ ਟੀਮ ਬਾਹਰ ਆਂਦੀ ਹੈ ਔਰ ਪੁਲਿਸ ਅਧਿਕਾਰੀਆਂ ਨਾਲ ਵੀ ਅਸੀਂ ਦੁਬਾਰਾ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਔਰ ਇਸ ਮਾਮਲੇ ਲੈ ਕੇ ਹੋਰ ਜਿਵੇਂ ਕਿ ਅਪਡੇਟ ਸਾਡੇ ਤੱਕ ਪ੍ਰਾਪਤ ਹੁੰਦੀ ਹੈ, ਤੁਹਾਨੂੰ ਜਿਹੜੀ ਸਾਂਝੀ ਕਰਕੇ ਦੁਬਾਰਾ ਜਿਹੜਾ ਜਨਤਕ ਜਿਹੜੀ ਕੀਤੀ ਜਾਏਗੀ। ਸੋ ਹੁਣ ਤੱਕ ਬਣੇ ਉਹਨਾਂ ਦੇ ਘਰ ਦੇ ਅੰਦਰ ਜਿਹੜਾ ਪਹੁੰਚੇ ਹੋਏ ਆ, ਉੱਥੇ ਕੁਝ ਆਗੂ ਚਾਹੁੰਦੇ ਤੁਸੀਂ?
ਬਿਲਕੁਲ ਭਾਜੀ, ਅਸੀਂ ਤਾਂ ਕਵਾਂਗੇ ਕਿ ਰਮਨ ਅਰੋੜੇ ਵਰਗਾ MLA ਘਰ ਘਰ ਜੰਮਣਾ ਚਾਹੀਦਾ ਹੈ, ਕਿਉਂਕਿ ਸਾਡੇ ਪਬਲਿਕਲੀ ਸਿਕਿਉਰਿਟੀ ਲੈਵਲ ਤੇ ਲਿਆਓ, ਪੈਂਦੇ ਸੱਟੇ ਹੀ ਤੁਸੀਂ ਆਪਣਾ ਉਹਨਾਂ ਦੀ ਸਿਕਿਉਰਿਟੀ ਖੋਹ ਲੈਣੀ, ਪੈਂਦੇ ਸੱਟੇ ਹੀ ਤੁਸੀਂ ਉਹਨਾਂ ਨੂੰ ਇਹ ਗੱਲ ਕਹਿਣੀ ਕਿ ਹਾਂ ਕਿ ਉਹ ਲੋਕਾਂ ਦੇ ਕਹਿਣ ਤੇ ਜਾਂ ਫੇਕ ਵੀਡੀਓਜ਼ ਜਾਂ ਫੇਕ ਆਡੀਓ ਦੇ ਉੱਪਰ ਤੁਸੀਂ ਆਪਣਾ ਵਿਜੀਲੈਂਸ ਦੀ ਟੀਮ ਭੇਜ ਦਿਓ, ਇਹ ਸਰਾਸਰ ਗਲਤ ਹੈ। ਅਸੀਂ ਮੁਹੱਲਾ ਨਿਵਾਸੀ ਹਾਂ, ਸਾਨੂੰ ਤੂੰ ਤੂੰ ਕਰਕੇ ਗੱਲ ਕਰ ਰਹੇ ਨੇ। ਸਾਡਾ MLA, ਮੁਹੱਲਾ ਨਿਵਾਸੀ ਅਸੀਂ ਇਕੱਠੇ ਹੋਵਾਂਗੇ ਇੱਥੇ, ਸਾਨੂੰ ਜੋ ਕੁਝ ਵੀ ਕਰਨਾ ਪਿਆ ਅਸੀਂ ਕਰਾਂਗੇ, ਚਾਹੇ ਸਾਨੂੰ ਪ੍ਰੋਟੈਸਟ ਕਿਸੇ ਵੀ ਲੈਵਲ ਦਾ ਕਰਨਾ ਪਵੇ, ਚਾਹੇ ਸਾਨੂੰ ਕੋਈ ਟਾਇਰ ਨਾ ਸਾੜਨੇ ਪੈਣ, ਪਰ ਸਾਨੂੰ ਚਾਹੀਦਾ ਕਿ ਆਪਣੇ MLA ਨਾਲ ਨਾ ਕਰੇ। ਅੱਜ ਉਹ ਕੌਂਸਲਰ ਵੀ ਕਈ ਉਹਨਾਂ ਤੋਂ ਦੁਖੀ ਹੋਣ ਡਏ ਨੇ। ਕਿਉਂ ਹੋਣ ਡਏ ਨੇ? ਜੇ ਤੁਸੀਂ ਇਦਾਂ ਕਰੋਗੇ, ਆਉਣ ਵਾਲੇ ਨਵੇਂ ਜਿਹੜੇ ਯੁਵਾ ਯੁਵਾ ਪੀੜ੍ਹੀ ਆ ਜਿਹੜੀ ਆਮ ਆਦਮੀ ਪਾਰਟੀ 'ਚ ਉਹਨਾਂ ਦੇ ਕਾਰਜ ਦੇਖ ਕੇ ਜੁੜਨਾ ਚਾਹੁੰਦੇ ਸੀਗੇ, ਪਰ ਇਸ ਲੈਵਲ ਤੇ ਜੋ ਕੰਮ ਹੁੰਦੇ ਦੇਖਦੇ ਆ, ਅਸੀਂ ਤਾਂ ਕਦੀ ਸੋਚਾਂਗੇ ਹੀ ਨਹੀਂ ਕਿ ਆਮ ਆਦਮੀ ਦੇ ਅਸੀਂ ਵਰਕਰ ਵੀ ਬਣ ਜਾਈਏ। ਜੇ ਤੁਸੀਂ MLA ਨਹੀਂ ਬਖਸ਼ਦੇ ਪਏ ਤੇ ਆਮ ਆਦਮੀ ਪਾਰਟੀ ਦੇ ਆਉਣ ਵਾਲੇ ਜਿਹੜੇ ਮੇਰਾ ਜੀ ਮਨਦੀਪ ਸਿੰਘ ਜੀ ਹੈ, ਮੇਰਾ ਆਪਣਾ ਗੱਡੀਆਂ ਦਾ ਕੰਮ ਹੈ, ਮੇਰੇ ਇੱਧਰ ਮੇਰਾ ਆਫਿਸ ਵੀ ਹੈ।
ਕੀ ਨਾਮ ਕੀ ਤੁਹਾਡਾ, ਕੀ ਨਾਮ ਹੈ? ਮਨਦੀਪ ਜੀ, ਸਭ ਤੋਂ ਵੱਡਾ ਸਵਾਲ ਹੈ, ਤੁਸੀਂ ਸਮਝਦੇ ਕੀ ਹੋ ਜਿਹੜੀ ਅੱਜ ਵਿਜੀਲੈਂਸ ਟੀਮ ਇੱਥੇ ਆਈ ਹੈ ਜਾਂ ਜਿਹੜੀ ਕਾਰਵਾਈ, ਕੀ ਸਮਝਦੇ ਇਸ ਚੀਜ਼ ਨੂੰ, ਕਿਵੇਂ ਦੇਖਦੇ ਹੋ?
ਅਸੀਂ ਇਹੀ ਕਾਰਵਾਈ ਨੂੰ ਇਹੀ ਸਮਝ ਭੇਜੋਗੇ MLA ਦੇ ਘਰੇ ਕਿਸੇ ਨੇ, ਅਸੀਂ ਤਾਂ ਉਹਨਾਂ ਦੇ ਵਰਕਰ ਵੀ ਨਹੀਂ ਬਣ ਸਕਦੇ ਆਮ ਆਦਮੀ ਪਾਰਟੀ ਦੇ। ਤੁਸੀਂ ਕਿਸੇ ਗੱਲ ਨੂੰ ਸ਼ੋਰਟ ਤਾਂ ਕਰੋ ਪਹਿਲਾਂ। ਸਾਡੇ ਸੀਐਮ ਸਾਹਿਬ ਇੰਨੇ ਕਿ ਹਾਂ ਵੀ।